ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਬਾਵਨ ਅੱਖਰੀ ਦੇ ਵਿੱਚ ਜਈਏ ਵਾਲੀ ਜਿਹੜੀ ਪੰਕਤੀਆਂ ਆਉਂਦੀਆਂ, ਤੁਸੀਂ ਲਿਖੀਆਂ ਹੋਏ ਦਰਸ਼ਨ ਕਰ ਰਹੇ ਹੋ, ਇਹਨਾਂ ਦਾ ਉਚਾਰਨ ਕਿਵੇਂ ਕਰਨਾ ਹੈ। ਵੈਸੇ ਤਾਂ ਜਈਏ ਦੀ ਜਿਹੜੀ ਇਸ ਵੀਡੀਓ ਅਸੀਂ ਸਪੈਸ਼ਲ YouTube ਦੀ ਪਲੇਲਿਸਟ ਵਿੱਚ ਵੀ ਪਾਈ ਹੋਈ ਆ, ਤੇ ਕਈ ਸੰਗਤਾਂ ਦੇ ਮੈਸੇਜ ਆਏ ਸਨ ਕਿ ਜਈਆ ਜਈਏ ਨੂੰ ਕੰਨਾ, ਇਹਦਾ ਉਚਾਰਨ ਕਿਵੇਂ ਕਰਨਾ ਹੈ। ਤੁਸੀਂ ਵੇਖ ਰਹੇ ਹੋ ਜਈਆ ਜਈਏ ਨੂੰ ਕੰਨਾ, ਜਈਆ ਜਈਏ ਨੂੰ ਕੰਨਾ, ਇਸ ਤਰ੍ਹਾਂ ਸਾਰੇ ਇਹ ਸ਼ਬਦ ਆਏ ਨੇ। ਇਹ ਬਾਵਨ ਅੱਖਰੀ ਵਿੱਚ ਆਉਂਦੇ ਨੇ। ਬਾਵਨ ਅੱਖਰੀ ਜੋ ਗੌੜੀ ਰਾਗ ਦੇ ਵਿੱਚ ਆਉਂਦੀ ਹੈ, ਦੋ ਸੌ ਪੰਜਾਹ ਅੰਗ ਤੋਂ ਇਹ ਸ਼ੁਰੂ ਹੁੰਦੀ ਹੈ। ਸੋ ਜੱਜਾ ਜਈਆ ਈੜੀ ਬਿਹਾਰੀ ਐੜੇ ਕੰਨਾ, ਇਸ ਦਾ ਉਚਾਰਨ ਜਿਹੜਾ ਹੈ ਜਈਆ ਈੜੀ ਬਿਹਾਰੀ ਐੜੇ ਕੰਨਾ, ਜਈਆ ਜਈਆ ਉਚਾਰਨ ਕਰਨਾ। ਜਿੱਥੇ ਵੀ ਪਾਠ ਇਹ ਗੁਰਬਾਣੀ ਵਿੱਚ ਆਉਂਦਾ, ਕਿਤੇ ਵੀ ਆਉਂਦਾ, ਜੱਜਾ ਜਈਏ ਨੂੰ ਕੰਨਾ ਜੇ ਆਉਂਦਾ ਤਾਂ ਇਸ ਦਾ ਉਚਾਰਨ ਜਈਆ ਹੀ ਉਚਾਰਨ ਕਰਨਾ। ਜਈਆ ਜਈਆ ਜਾਰੋ, ਜਾਰੋ ਨਹੀਂ ਕਹਿਣਾ, ਆਪਾਂ ਪੜ੍ਹ ਜਾਂਦੇ ਜਾਰੋ, ਜੱਜੇ ਕੰਨਾ ਰਾਰੇ ਹੋੜਾ ਲਾ ਦਿੰਦੇ ਆ, ਹੋੜਾ ਨਹੀਂ ਲਾਉਣਾ ਇੱਥੇ, ਰਾਰਾ ਊੜੇ ਔਂਕੜ ਹੈ। ਜਾਰੋ ਮੂੰਹ ਖੋਲ ਕੇ ਉਚਾਰਨ ਹੋਵੇਗਾ। ਜਈਆ ਜਾਰੋ ਦੁਰਮਤ ਦੋਊ, ਦੋਊ ਦੱਦੇ ਹੋੜਾ ਦੋ, ਊੜੇ ਦੇ ਲਿੰਕੜ ਊ, ਦੋ ਇਸ ਤਰ੍ਹਾਂ ਪੜ੍ਹਨਾ। ਪਰ ਆਪਾਂ ਕਾਲ ਦੇ ਵਿੱਚ ਪੜ੍ਹ ਜਾਂਦੇ ਆ ਦੁਰਮਤ ਦੋ, ਦੋ ਕਹਿ ਦਿੰਦੇ ਆ, ਊੜੇ ਨੂੰ ਕੱਟ ਹੀ ਦਿੰਦੇ ਆ, ਇਹ ਧਿਆਨ ਰੱਖਣਾ। ਜਈਆ ਜਾਰੋ ਦੁਰਮਤ ਦੋਊ, ਦੋਊ ਇਸ ਤਰ੍ਹਾਂ ਜਈਆ। ਇਹ ਵੀ ਉਸੇ ਤਰ੍ਹਾਂ ਸੰਗਤ ਜੀ ਉਚਾਰਨ ਕਰਨੇ ਨੇ ਚਾਰੇ ਅੱਖਰ ਜਿਹੜੇ ਆਪਾਂ ਵੇਖ ਰਹੇ ਹਾਂ। ਜੱਜਾ ਜਈਆ ਈੜੀ ਬਿਹਾਰੀ ਐੜੇ ਕੰਨਾ ਜਈਆ, ਜਈਆ ਜਾਏ ਪਰਹੁ ਸੰਤ ਸਰਨਾ, ਪਰਹੁ ਸੰਤ ਸਰਨਾ ਪੜ੍ਹਨਾ, ਸ਼ਰਨਾ ਨਹੀਂ ਕਹਿਣਾ, ਸੱਸੇ ਦੇ ਪੈਰ ਵਿੱਚ ਬਿੰਦੀ ਲਾ ਕੇ ਉਚਾਰਨ ਨਹੀਂ ਕਰਨਾ, ਧਿਆਨ ਰੱਖਣਾ ਸਰਨਾ। ਜਈਆ ਜਨਮ ਨਾ ਆਵੈ ਸੋਊ, ਆਵੇ ਨਹੀਂ ਕਹਿਣਾ, ਆਵੈ ਵਾਵੇ ਦੇ ਲਾਵਾਂ, ਆਵੈ ਸੋਊ, ਸੱਸੇ ਹੋੜਾ ਸੋ, ਊੜੇ ਦੇ ਲਿੰਕੜ ਊ, ਸੋਊ, ਇਸ ਤਰ੍ਹਾਂ। ਜਈਆ ਜਨਮ ਨਾ ਹਾਰੀਐ, ਹਾਰੀਐ ਐੜੇ ਦਲਾਵਾਂ। ਪਰ ਆਪਾਂ ਕਾਲ ਵਿੱਚ ਕੀ ਕਰਦੇ ਹਾਂ ਸੰਗਤ ਜੀ, ਹਾਰੀਏ ਪੜ੍ਹ ਜਾਂਦੇ ਹਾਂ। ਹਾਰੀਏ ਤਾਂ ਬਣੇਗਾ ਜੇ ਈੜੀ ਲਾਂ ਲੱਗੀ ਹੋਵੇਗੀ, ਇੱਥੇ ਐੜਾ ਕੱਟ ਦਈਏ, ਇੱਥੇ ਈੜੀ ਲਾਂ ਲਾ ਦਈਏ ਤੇ ਹਾਰੀਏ ਬਣਦਾ ਹੈ। ਹਾਰੀਐ ਆ, ਐੜੇ ਦਲਾਵਾਂ ਲੱਗੀਆਂ, ਐੜੇ ਦਲਾਵਾਂ ਐ, ਹਾਰੀਐ। ਗੁਰ ਪੂਰੇ ਕੀ ਟੇਕ, ਸੋ ਇਸ ਪੰਕਤੀਆਂ ਦਾ ਲਿਖਣ ਦਾ ਸਾਡਾ ਮਕਸਦ ਮੇਨ ਇਹ ਸੀ ਕਿ ਜਿਹੜੇ ਇਹ ਯਯਾ ਜਈਏ ਕੰਨਾ ਪਾਠ ਆਉਂਦਾ ਹੈ, ਇਸ ਨੂੰ ਉਚਾਰਨ ਕਿਵੇਂ ਕਰਨਾ। ਕਈ ਸੰਗਤਾਂ ਜਯਾ ਪੜ੍ਹ ਜਾਂਦੀਆਂ, ਜਯਾ ਜਯਾ ਉਚਾਰਨ ਨਹੀਂ ਕਰਨਾ, ਯਯਾ ਉਚਾਰਨ ਕਰਨਾ, ਯਯਾ। ਬਾਕੀ ਬਾਵਨ ਅੱਖਰੀ ਦੀ ਸਾਰੀ ਸੰਥਿਆ ਸੰਗਤ ਜੀ, ਸਾਰੀ ਸੰਥਿਆ ਬਾਵਨ ਅੱਖਰੀ ਦੀ YouTube ਦੀ ਪਲੇਲਿਸਟ ਵਿੱਚ ਪਈ ਹੋਈ ਹੈ, ਆਪ ਜਾ ਕੇ ਸਰਵਣ ਕਰ ਸਕਦੇ ਹੋ। YouTube ਦੀ ਪਲੇਲਿਸਟ ਵਿੱਚ ਜਾਓਗੇ ਤੁਹਾਨੂੰ ਸਾਰੀ ਸੰਥਿਆ ਮਿਲ ਜਾਏਗੀ। ਭੱਟਾਂ ਦੇ ਸਵਈਏ, ਸਹਿਸਕ੍ਰਿਤੀ, ਭਗਤ ਕਬੀਰ ਸਾਹਿਬ ਜੀ ਸ਼ਲੋਕ, ਭਗਤ ਫਰੀਦ ਸਾਹਿਬ ਜੀ ਦੇ ਸ਼ਲੋਕ, ਸੁਖਮਨੀ ਸਾਹਿਬ, ਸੱਤ ਬਾਣੀਆਂ ਦੀ ਸੰਥਿਆ, ਮਾਰੂ ਵਾਰ ਡੱਖਣੇ, ਸੱਤੇ ਬਲਵੰਡੇ ਦੀ ਵਾਰ, ਅਲਾਹਣੀਆਂ, ਰਾਮਕਲੀ ਸੱਦ, ਰਾਗਮਾਲਾ, ਸਾਰਿਆਂ ਦੀ ਬਾਣੀ ਤੁਹਾਨੂੰ ਉੱਥੇ ਮਿਲ ਜਾਵੇਗੀ। ਸੋ ਲੜੀਵਾਰ ਸੰਥਿਆ ਵੀ ਗੁਰਬਾਣੀ ਦੀ ਲਾਈਵ ਚੱਲ ਰਹੀ ਹੈ ਰਾਤ ਨੂੰ ਸਾਢੇ ਸੱਤ ਵਜੇ YouTube channel ਤੇ ਲਾਈਵ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।